ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਤਾਬ ਸਿੱਖ ਇਤਿਹਾਸ, ਜੋ ਹਿੰਦੀ ਅਨੁਵਾਦ ਹੈ, 1999 ਦੀ ਵਿਸਾਖੀ ਸਮੇਂ ਇੱਕ ਇੰਗਲਿਸ਼ ਕਿਤਾਬ ਦਾ ਹਿੰਦੀ ਅਨੁਵਾਦ ਕੀਤਾ ਗਿਆ ਸੀ। ਇਸ ਕਿਤਾਬ ਵਿੱਚ ਜਦੋਂ ਰਿਲੀਜ਼, 300 ਦੀ ਗਿਣਤੀ 'ਚ ਇਹ ਕਿਤਾਬ ਛਪੀ ਸੀ। ਜਦੋਂ ਇਹ ਕਿਤਾਬ ਰਿਲੀਜ਼ ਕੀਤੀ ਗਈ ਤਾਂ ਸਾਡੇ ਉਸ ਸਮੇਂ ਦੇ ਪ੍ਰਬੰਧਕਾਂ ਦੇ ਨੋਟਿਸ 'ਚ ਆਇਆ ਕਿ ਇਸ ਕਿਤਾਬ ਵਿੱਚ ਕਾਫੀ ਉਣਤਾਈਆਂ ਨੇ, ਤਾਂ ਇਹ ਉਸੇ ਸਮੇਂ ਹੀ ਕਿਤਾਬ ਜਿਹੜੀ ਉਹ ਵਾਪਸ ਲੈ ਲਈ ਗਈ ਸੀ। ਉਸ ਤੋਂ ਬਾਅਦ ਇਹ 2007 ਵਿੱਚ ਮਤਾ ਵੀ ਪਾਸ ਕੀਤਾ ਕਿ ਇਹ ਕਿਤਾਬ ਜਿਹੜੀ ਉਹ ਬਿਲਕੁਲ ਬੈਨ ਕਰ ਦਿੱਤੀ ਗਈ। 2010 'ਚ ਇਹਦੇ ਲਈ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ। 2018 'ਚ ਵੀ ਇਸ਼ਤਿਹਾਰ ਦਿੱਤਾ ਗਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਕਿਤਾਬ ਰਿਲੀਜ਼ ਹੋਣ ਤੋਂ ਕੁਝ ਸਮੇਂ ਬਾਅਦ ਹੀ ਕੁਝ ਉਣਤਾਈਆਂ ਹੋਣ ਕਾਰਨ ਜਾਂ ਕਮੀਆਂ ਪੇਸ਼ੀਆਂ ਹੋਣ ਕਾਰਨ ਵਾਪਸ ਲੈ ਲਈ ਗਈ ਸੀ, ਤਾਂ ਸੰਗਤਾਂ ਨੂੰ ਗੁੰਮਰਾਹ ਕਰਨਾ ਨਹੀਂ ਚਾਹੀਦਾ। ਜਿਹੜਾ ਅੱਜ ਕੁਝ ਮੇਰੇ ਵੀਰ ਸੰਗਤਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ ਕਿਤਾਬ ਜਿਹੜੀ ਉਹ ਰਿਲੀਜ਼ ਕੀਤੀ ਗਈ ਸੀ, ਜਿਸ 'ਚ ਕਾਫੀ ਕਮੀਆਂ ਨੇ। ਅਸੀਂ ਆਪ ਮੰਨਦੇ ਕਿ ਜੇ ਕਮੀਆਂ ਸੀ ਤਾਂ ਹੀ ਅਸੀਂ ਉਹ ਕਿਤਾਬ ਵਾਪਸ ਲਈ ਸੀ। ਤਾਂ ਮੈਂ ਉਹਨਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਕਿਤਾਬ ਅੱਜ ਤੋਂ 26 ਸਾਲ ਪਹਿਲਾਂ ਜਾਂ 25 ਸਾਲ ਪਹਿਲਾਂ ਵਾਪਸ ਲਈ ਜਾ ਚੁੱਕੀ ਆ, ਉਹਦਾ ਹੁਣ ਜਿਹੜਾ ਜਦੋਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਆਪਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਸ ਸਮੇਂ ਅਜਿਹੀ ਚਰਚਾ ਕਰਨਾ ਮੈਂ ਸਮਝਦਾ ਕਿ ਇਹ ਪੰਥ ਨਾਲ ਧਰੋਹ ਕਰਨ ਵਾਲੀ ਗੱਲ ਆ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਠੀਕ ਆ ਕਿ ਉਸ ਸਮੇਂ ਕਿਤਾਬ 'ਚ ਉਣਤਾਈਆਂ ਸੀ, ਵਾਪਸ ਲੈ ਲਈ ਗਈ ਸੀ, ਪਰ ਹੁਣ ਇਹ ਕਿਤਾਬ ਜਿਹੜੀ ਜਦੋਂ ਵਾਪਸ ਹੀ ਲੈ ਲਈ ਗਈ ਆ, ਹੁਣ ਉਹ ਇਹ ਚੈਪਟਰ ਨੂੰ ਜਿਹੜਾ ਉਹ ਨਹੀਂ ਸੰਗਤਾਂ 'ਚ ਉਛਾਲਣਾ ਚਾਹੀਦਾ। ਸੰਗਤਾਂ ਦਾ ਧਿਆਨ ਜਿਹੜਾ ਉਹ ਇਸ ਪਾਸੇ ਨਹੀਂ ਖੜਨਾ ਚਾਹੀਦਾ। ਹੁਣ ਪੋਜ਼ਿਟਿਵ ਐਨਰਜੀ ਸੰਗਤਾਂ ਨੂੰ ਦੇਣੀ ਚਾਹੀਦੀ ਆ। ਸੰਗਤਾਂ ਨੂੰ ਸ਼ਹੀਦੀ ਦਿਹਾੜਾ ਮਨਾਉਣ ਲਈ ਉਤਸ਼ਾਹਤ ਕਰਨਾ ਚਾਹੀਦਾ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਬਾਰ-ਬਾਰ ਨਾ ਉਛਾਲਣ, ਤਾਂ ਜੋ ਸੰਗਤਾਂ ਜਿਹੜੀਆਂ ਉਹ ਸ਼ਹੀਦੀ ਦਿਹਾੜੇ ਸੰਬੰਧੀ ਜਿਹੜੇ ਸਮਾਗਮ ਹੋ ਰਹੇ ਨੇ, ਉਹਨਾਂ 'ਚ ਵੱਧ ਚੜ੍ਹ ਕੇ ਸ਼ਾਮਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।